ਤੇ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਇਸ ਕਰਕੇ ਮੈਮੋਰੈਂਡਮ ਦੇ ਕੇ ਗਏ ਹਾਂ, ਜਿਹੜੀ ਜਥੇਦਾਰ ਸਾਹਿਬ ਨੇ ਵਿਦਵਾਨ ਸੱਜਣਾਂ ਦੀ ਰਾਏ ਲੈਣ ਲਈ ਇੱਕ ਮੀਟਿੰਗ ਬੁਲਾਈ ਸੀ, ਉਹਦੇ ਤੇ ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸੀ। ਕੱਲ੍ਹ ਦੀ ਡਿਬੇਟ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਭੱਦੀ ਸ਼ਬਦਾਵਲੀ ਵਰਤੀ ਤੇ ਗਾਲਾਂ ਕੱਢੀਆਂ। ਤਾਂ ਉਹਨਾਂ ਨੇ ਕਿਹਾ, ਜਾ ਮੇਰੀ ਤੂੰ ਜਿਹੜੀ ਜਾ ਕੇ ਸ਼ਿਕਾਇਤ ਅਕਾਲ ਤਖਤ ਸਾਹਿਬ ਨੂੰ ਕਰਨੀ ਆ ਤਾਂ ਕਰ ਦੇ, ਮੈਂ ਕਿਸੇ ਤੋਂ ਡਰਦਾ ਨਹੀਂ ਆ। ਸੋ ਜਿਹੜਾ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸ਼ਰੇਆਮ ਵੰਗਾਰਿਆ ਵਾ, ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਵਿਰੁੱਧ ਅਸੀਂ ਇਹ ਮੈਮੋਰੈਂਡਮ ਦਿੱਤਾ ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਵਿਰੁੱਧ ਬਣਦੀ ਜੋ ਧਾਰਮਿਕ ਸਜ਼ਾ ਵਾ, ਉਹਨਾਂ ਨੂੰ ਕਾਰਵਾਈ ਆ, ਉਹ ਉਹਨਾਂ ਤੇ ਜਿਹੜੀ ਆ ਜ਼ਰੂਰ ਜਿਹੜਾ ਵਾ ਕੀਤੀ ਜਾਵੇ। ਇਹ ਮੰਗ ਪੱਤਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਆ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਵਿਰੁੱਧ। ਇਹ ਇਸ ਤਰ੍ਹਾਂ ਵਾ ਕਿ ਜਿਸ ਦਿਨ ਅਸੀਂ ਸਰਦਾਰ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਜਥੇਦਾਰ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਗਏ ਆ, ਤੇ ਹਰਵਿੰਦਰ ਸਿੰਘ ਸਰਨਾ ਦੇ ਵਿਰੁੱਧ ਇਸ ਕਰਕੇ ਮੈਮੋਰੈਂਡਮ ਦੇ ਕੇ ਗਏ ਹਾਂ, ਜਿਹੜੀ ਜਥੇਦਾਰ ਸਾਹਿਬ ਨੇ ਵਿਦਵਾਨ ਸੱਜਣਾਂ ਦੀ ਰਾਏ ਲੈਣ ਲਈ ਇੱਕ ਮੀਟਿੰਗ ਬੁਲਾਈ ਸੀ, ਉਹਦੇ ਤੇ ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸੀ, ਉਹਨੂੰ ਚੈਲੰਜ ਕੀਤਾ ਸੀ। ਤੇ ਇਸ ਤੋਂ ਬਾਅਦ ਜਿਸ ਦਿਨ ਉਹ ਮੈਮੋਰੈਂਡਮ ਚੱਲਦੀ ਡਿਬੇਟ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਭੱਦੀ ਸ਼ਬਦਾਵਲੀ ਵਰਤੀ ਤੇ ਗਾਲਾਂ ਕੱਢੀਆਂ। ਜਦੋਂ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਸਾਹਿਬ ਨੇ ਉਹਨਾਂ ਨੂੰ ਰੋਕਣਾ ਚਾਹਿਆ ਤਾਂ ਉਹਨਾਂ ਨੇ ਕਿਹਾ, ਜਾ ਮੇਰੀ ਤੂੰ ਜਿਹੜੀ ਜਾ ਕੇ ਸ਼ਿਕਾਇਤ ਅਕਾਲ ਤਖਤ ਸਾਹਿਬ ਨੂੰ ਕਰਨੀ ਆ ਤਾਂ ਕਰ ਦੇ, ਮੈਂ ਕਿਸੇ ਤੋਂ ਡਰਦਾ ਨਹੀਂ ਆ। ਸੋ ਜਿਹੜਾ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸ਼ਰੇਆਮ ਵੰਗਾਰਿਆ ਵਾ ਤੇ ਭੱਦੀ ਸ਼ਬਦਾਵਲੀ ਵਰਤੀ ਆ ਤੇ ਦਿੱਲੀ ਮਾਣਯੋਗ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਗਾਲਾਂ ਕੱਢੀਆਂ ਨੇ ਤੇ ਭੱਦੀ ਸ਼ਬਦਾਵਲੀ ਉਹਨਾਂ ਵਰਤੀ ਆ, ਇਸ ਕਰਕੇ ਉਹਨਾਂ ਵਿਰੁੱਧ ਬਣਦੀ ਜਿਹੜੀ ਆ ਧਾਰਮਿਕ ਜਿਹੜੀ ਆ ਸਜ਼ਾ ਵਾ, ਕਿਉਂਕਿ ਕੋਈ ਵੀ ਜਿਹੜਾ ਵਾ ਇੱਜ਼ਤਦਾਰ ਬੰਦਾ ਜਿਸ ਤਰ੍ਹਾਂ ਦੀਆਂ ਉਹਨਾਂ ਨੇ ਉਦੋਂ ਸ਼ਬਦਾਵਲੀ ਵਰਤੀ ਆ ਤੇ ਉਹ ਅਪਮਾਨਿਤ ਸਮਝਦੇ ਆ ਵੀ ਇਸ ਤਰ੍ਹਾਂ ਦੇ ਬੰਦਿਆਂ ਦੀ ਜਿਹੜੀ ਸ਼ਬਦਾਵਲੀ ਆ ਇਹ ਚੰਗੀ ਨਹੀਂ ਆ, ਉਹ ਹਰੇਕ ਸਿੱਖ ਨੇ ਜਿਹੜੀ ਆ ਉਹਨੂੰ ਸਲਾਹਿਆ ਨਹੀਂ ਆ। ਸੋ ਅਸੀਂ ਇਸ ਦੇ ਅਗੇਂਸਟ ਇਸੇ ਕਰਕੇ ਅੱਜ ਇਹ ਮੈਮੋਰੈਂਡਮ ਸਮੁੱਚੀ ਦਿੱਲੀ ਪ੍ਰਧਾਨ ਸਾਹਿਬ ਵੱਲੋਂ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਵੱਲੋਂ ਤੇ ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਇਹ ਸਾਈਨ ਸਾਰਿਆਂ ਦੇ ਇਹਦੇ ਤੇ ਦਸਤਖਤ ਹੋਏ ਆ ਇਹਨਾਂ ਦੇ।
ਤੇ ਇਹ ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਵਿਰੁੱਧ ਅਸੀਂ ਇਹ ਮੈਮੋਰੈਂਡਮ ਦਿੱਤਾ ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਵਿਰੁੱਧ ਬਣਦੀ ਜੋ ਧਾਰਮਿਕ ਸਜ਼ਾ ਵਾ, ਉਹਨਾਂ ਨੂੰ ਕਾਰਵਾਈ ਆ, ਉਹ ਉਹਨਾਂ ਤੇ ਜਿਹੜੀ ਆ ਜ਼ਰੂਰ ਜਿਹੜਾ ਵਾ ਕੀਤੀ ਜਾਵੇ। ਸੋ ਜਥੇਦਾਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਤੁਹਾਡੇ ਜਿਹੜਾ ਮੈਮੋਰੈਂਡਮ ਤੇ ਪੂਰਾ ਗੌਰ ਕੀਤਾ ਜਾਊਗਾ ਤੇ ਉਹਦੇ ਤੇ ਐਕਸ਼ਨ ਵੀ ਲਿਆ ਜਾਊਗਾ।